ਵਿਧਾਇਕ ਅਸ਼ਵਨੀ ਸ਼ਰਮਾ ਵੱਲੋਂ ਲਗਾਤਾਰ ਪਠਾਨਕੋਟ ਸ਼ਹਿਰ ਦੀ ਸਮੱਸਿਆ ਨੂੰ ਲੈ ਕੇ, ਤਮਾਮ ਮੁੱਦਿਆਂ ਨੂੰ ਲੈ ਕੇ ਨਗਰ ਨਿਗਮ ਦੇ ਨਾਲ ਬੈਠਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਅ, ਅੱਜ ਜਿੱਥੇ ਉਹਨਾਂ ਨੇ ਅ, ਜਿਹੜਾ ਇਹ ਰੋਸ ਪ੍ਰਦਰਸ਼ਨ, ਧਰਨਾ ਪ੍ਰਦਰਸ਼ਨ ਕਰਨਾ ਸੀ ਨਗਰ ਨਿਗਮ ਦੇ ਬਾਹਰ, ਤਾਂ ਅੱਜ ਜਿਹੜੇ ਨੇ ਅ, ਨਗਰ ਕਮਿਸ਼ਨਰ ਜਿਹੜੇ ਨੇ ਉਹ ਉੱਥੇ ਮੌਜੂਦ ਹੋਏ ਤੇ ਅੱਜ ਵਿਧਾਇਕ ਅਸ਼ਵਨੀ ਸ਼ਰਮਾ ਵੱਲੋਂ ਅ, ਨਿਗਮ ਦਾ ਅ, ਘਿਰਾਓ ਕਰਨ ਤੋਂ ਪਹਿਲਾਂ ਹੀ ਨਗਰ ਨਿਗਮ ਕਮਿਸ਼ਨਰ ਜਿਹੜੇ ਨੇ ਅ, ਉਹ ਉੱਥੇ ਮੌਜੂਦ ਰਹੇ। ਏਡੀਸੀ ਅੰਕੁਰਜੀਤ ਸਿੰਘ ਸਮੇਤ ਸਾਰੇ ਜਿੰਨੇ ਵੀ ਅਧਿਕਾਰੀ ਨੇ ਨਿਗਮ ਦੇ, ਉਹ ਵੀ ਉੱਥੇ ਮੌਜੂਦ ਰਹੇ ਤੇ ਕਮਿਸ਼ਨਰ ਅਤੇ ਏਡੀਸੀ ਅੰਕੁਰਜੀਤ ਸਿੰਘ ਨੇ ਜਿਹੜਾ ਹੈ ਅਧਿਕਾਰੀਆਂ ਨੂੰ ਡਿਊਟੀ ਤੇ ਬਿਠਾਇਆ ਤੇ ਉਹਨਾਂ ਨੂੰ ਤਮਾਮ ਸਮੱਸਿਆ ਬਾਰੇ ਜਿਹੜੀ ਹੈ ਜਾਣਕਾਰੀ ਦਿੱਤੀ ਗਈ ਹੈ ਅਸ਼ਵਨੀ ਸ਼ਰਮਾ ਵੱਲੋਂ, ਤੇ ਤਮਾਮ ਜਿੰਨੇ ਵੀ ਲੋਕ ਨੇ ਜਿਹੜੇ ਉਹ ਵੀ ਉੱਥੇ ਮੌਜੂਦ ਰਹੇ ਤਾਂ ਕਿ ਸਮੱਸਿਆਵਾਂ ਜਿਹੜੀਆਂ ਨੇ ਉਹਨਾਂ ਦਾ ਖੁੱਲ੍ਹ ਕੇ ਨਿਪਟਾਰਾ ਕੀਤਾ ਜਾ ਸਕੇ ਤੇ ਉਹਨਾਂ ਬਾਰੇ ਸਮਾਧਾਨ ਜਿਹੜਾ ਹੈ ਉਹ ਲੱਭਿਆ ਜਾ ਸਕੇ। ਇਸ ਮੌਕੇ ਤੇ ਅਸ਼ਵਨੀ ਸ਼ਰਮਾ ਨੇ ਲੋਕਾਂ ਨੂੰ ਅਪੀਲ ਵੀ ਕੀਤੀ। ਜਿੱਥੇ ਉਹਨਾਂ ਨੇ ਨਗਰ ਨਿਗਮ ਨੂੰ ਸਮੱਸਿਆਵਾਂ ਸੁਣਾਈਆਂ ਲੋਕਾਂ ਦੀਆਂ, ਉੱਥੇ ਉਹਨਾਂ ਨੇ ਲੋਕਾਂ ਨੂੰ ਵੀ ਕੁਝ ਅਪੀਲ ਕੀਤੀ ਕਿ ਕਿਸ ਤਰ੍ਹਾਂ ਦੇ ਨਾਲ ਸ਼ਹਿਰ ਦੇ ਵਿੱਚ ਰਹਿਣਾ ਹੈ ਤੇ ਸ਼ਹਿਰ ਦੀ ਖੂਬਸੂਰਤੀ ਨੂੰ ਕਿਸ ਤਰ੍ਹਾਂ ਦੇ ਨਾਲ ਬਰਕਰਾਰ ਰੱਖਣਾ ਹੈ। ਇਸ ਮੌਕੇ ਤੇ ਸੀਵਰੇਜ ਦੇ ਨਾਲ ਨਾਲ ਤਮਾਮ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦੇ ਉੱਤੇ ਚਰਚਾ ਕੀਤੀ ਗਈ ਤੇ ਉਹਨਾਂ ਨੂੰ ਹੱਲ ਕਰਨ ਦੇ ਨਿਰਦੇਸ਼ ਵੀ ਦਿੱਤੇ ਗਏ। ਇਸ ਮੌਕੇ ਤੇ ਨਗਰ ਨਿਗਮ ਕਮਿਸ਼ਨਰ ਉਹਨਾਂ ਨੇ ਕੀ ਸੰਦੇਸ਼ ਦਿੱਤਾ ਲੋਕਾਂ ਨੂੰ ਤੇ ਕੀ ਜਾਣਕਾਰੀ ਸਾਂਝੀ ਕੀਤੀ, ਕਿਸ ਤਰ੍ਹਾਂ ਦੇ ਨਾਲ ਜਿਹੜੇ ਸ਼ਹਿਰ ਦੇ ਬਣਦੇ ਕੰਮ ਨੇ ਉਹ ਹੋਣੇ ਚਾਹੀਦੇ ਨੇ, ਜਿਹੜੀ ਸਮੱਸਿਆਵਾਂ ਨੇ ਬਰਸਾਤਾਂ ਦੀਆਂ ਹੋਣ ਜਾਂ ਫਿਰ ਸੀਵਰੇਜ ਦੀ ਹੋਵੇ ਜਾਂ ਫਿਰ ਪੀਣ ਦੇ ਪਾਣੀ ਦੀ ਹੋਵੇ, ਕਿਸ ਤਰ੍ਹਾਂ ਦੇ ਨਾਲ ਇਹ ਤਮਾਮ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ, ਉਸ ਬਾਰੇ ਜਾਣਕਾਰੀ ਦਿੱਤੀ। ਤੇ ਇਸ ਮੌਕੇ ਤੇ ਜਦੋਂ ਵਿਧਾਇਕ ਅਸ਼ਵਨੀ ਸ਼ਰਮਾ ਦੇ ਨਾਲ ਖਾਸ ਤੌਰ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਸੰਦੇਸ਼ ਦਿੱਤਾ ਲੋਕਾਂ ਨੂੰ, ਕੀ ਅਪੀਲ ਕੀਤੀ ਹੈ, ਆਓ ਦੇਖਦੇ ਹਾਂ।
ਸ਼ਹਿਰ ਵੱਲੋਂ ਆਇਆ ਮੈਂ, ਵਿਧਾਇਕ ਪੂਰੇ ਪਠਾਨਕੋਟ ਦੇ ਲੋਕਾਂ ਦਾ, ਔਰ ਜਦੋਂ ਮੈਂ ਕਿਸੇ ਵੀ ਇਲਾਕੇ 'ਚ ਲੰਘਦਾ ਤੇ ਲੋਕੀ ਮੈਨੂੰ ਆਪਣੀਆਂ ਸਮੱਸਿਆ ਤੋਂ ਜਾਣੂ ਕਰਵਾਉਂਦੇ ਨੇ, ਔਰ ਜਨ ਪ੍ਰਤੀਨਿਧੀ ਦੇ ਨਾਤੇ ਮੇਰਾ ਕਰਤੱਵ ਹੈ ਕਿ ਡਿਪਾਰਟਮੈਂਟ ਤੱਕ ਸਹੀ ਸੂਚਨਾ ਜਾਏ ਕਿ ਡਿਪਾਰਟਮੈਂਟ ਕਿਸ ਤਰੀਕੇ ਨਾਲ ਚੱਲ ਰਿਹਾ ਹੈ, ਕਿਹੜੀਆਂ-ਕਿਹੜੀਆਂ ਕਮੀਆਂ ਹੈ। ਪਹਿਲੀ ਗੱਲ ਤੇ ਹੈ ਕਿ ਹੰਗਾਮਾ ਖੜ੍ਹਾ ਕਰਨਾ ਮੇਰਾ ਮਕਸਦ ਨਹੀਂ ਹੈ। ਮੇਰਾ ਮਕਸਦ ਹੈ ਕਿ ਪਠਾਨਕੋਟ ਦੇ ਲੋਕਾਂ ਨੂੰ ਪੀਣ ਦਾ ਪਾਣੀ ਸਾਫ਼ ਸੁਥਰਾ ਮਿਲੇ। ਮੈਂ ਲੋਕਾਂ ਸ਼ਬਦ ਪ੍ਰਯੋਗ ਕੀਤਾ ਹੈ। ਮੈਂ ਕਿਸੇ, ਤੁਸੀਂ ਕਹਿ ਰਹੇ ਨਾ ਉਹ ਪਾਰਟੀ ਵਾਲੇ ਆਏ, ਪਾਰਟੀ ਨਹੀਂ, ਮੈਂ ਜਨ ਪ੍ਰਤੀਨਿਧੀ ਦੇ ਨਾਤੇ ਆਇਆ। ਸੀਵਰੇਜ ਸੁਚਾਰੂ ਰੂਪ 'ਚ ਚੱਲੇ, ਬਰਸਾਤ 'ਚ ਜਿਹੜੇ ਖੱਡੇ ਪੈ ਰਹੇ ਨੇ ਉਹ ਤਤਕਾਲ ਭਰੇ ਜਾਣ, ਤਾਂ ਕਿ ਉਹਦੇ ਨਾਲ ਸਾਡੀ ਸਰਕਾਰ ਦਾ ਪੈਸਾ ਵੀ ਬਚਦਾ ਔਰ ਲੋਕਾਂ ਨੂੰ ਅਸੁਵਿਧਾ ਵੀ ਨਹੀਂ ਹੁੰਦੀ। ਬਰਸਾਤ ਦਾ ਮੌਸਮ ਹੈ ਔਰ ਨਾਲੇ ਜਿਹੜੇ ਹੈ ਉਹ ਠੀਕ ਤਰੀਕੇ ਨਾਲ ਕੱਢੇ ਰਹਿਣ। ਔਰ ਮੈਂ ਸੋਮਵਾਰ ਬੈਠਾ ਸੀ ਸਾਰੇ ਅਫਸਰਾਂ ਨਾਲ ਔਰ ਅੱਜ ਕਮਿਸ਼ਨਰ ਆਪਣਾ ਕਮਿਸ਼ਨਰ ਸਾਹਿਬ ਨਾਲ ਵੀ ਬੈਠਣਾ ਹੋਇਆ ਔਰ ਬੜੀ ਸੌਹਾਰਦਪੂਰਵਕ ਤਰੀਕੇ ਨਾਲ ਬੈਠਕ ਹੋਈ ਹੈ। ਔਰ ਮੈਂ ਇਹ ਉਮੀਦ ਕਰਦਾ ਕਿ ਇਸ ਮੀਟ ਇਹ ਮੀਟਿੰਗ ਮੀਟਿੰਗ ਤੱਕ ਨਾ ਰਹਿ ਕੇ ਇਹਦੇ ਸਾਰਥਕ ਪਰਿਣਾਮ ਜਿਹੜੇ ਆ ਉਹ ਨਿਕਲਣੇ ਚਾਹੀਦੇ ਆ।
ਔਰ ਇਹ ਸਾਰਿਆਂ ਨੂੰ, ਜਿਸ ਵੀ ਸ਼ਹਿਰ 'ਚ ਆਪਾਂ ਲੋਕ ਰਹਿੰਦੇ ਆ, ਸ਼ਹਿਰ ਦੇ ਲੋਕਾਂ ਨੂੰ ਵੀ ਉਹਦੇ ਨਾਲ ਪਿਆਰ ਕਰਨਾ ਚਾਹੀਦਾ। ਜਿੱਥੇ ਮੈਂ ਇਹਨਾਂ ਨਾਲ ਲੋਕਾਂ ਦੀ ਲੜਾਈ ਲੜਦਾ, ਉੱਥੇ ਮੈਂ ਲੋਕਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ, ਇਹ ਪਲਾਸਟਿਕ ਦੇ ਲਿਫਾਫੇ ਬਾਹਰ ਸੁੱਟਣਾ ਬੰਦ ਕਰੋ। ਇਹ ਨਾਲੀ 'ਚ ਜਾਂ ਜਿੱਲੇ ਸੀਵਰੇਜ ਦੇ ਅੰਦਰ ਅਸੀਂ ਮਲਾ- ਇਹਨਾਂ ਨੂੰ ਤਾਂ ਕਹਿੰਦਾ ਹੀ ਆ ਬਾਰ-ਬਾਰ ਕਿ ਸੀਵਰੇਜ ਰੁਕ ਗਿਆ। ਕਦੀ ਇਹ ਇਹ ਵੇਖਿਆ ਕਿ ਸੀਵਰੇਜ ਦੇ ਰੁਕਣ ਦਾ ਨੱਬੇ ਪਰਸੈਂਟ ਕਾਰਨ ਪਲਾਸਟਿਕ ਦਾ ਲਿਫਾਫਾ ਹੈ? ਹੁਣ ਤਾਂ ਇੱਕ ਬੇਨਤੀ ਹੋਰ ਵੀ ਕਰਨੀ ਹੈ, ਮੈਂ ਪਹਿਲਾਂ ਵੀ ਕੀਤੀ ਹੈ, ਜਦੋਂ ਆਪਣੇ ਘਰ ਦਾ ਕੂੜਾ, ਇਹਨਾਂ ਵਾਲੀ ਭਾਸ਼ਾ 'ਚ ਨਹੀਂ, ਤੁਹਾਨੂੰ ਪੰਜਾਬੀ 'ਚ ਸਮਝਾਉਣਾ, ਸੁੱਕਾ ਕੂੜਾ ਅਲੱਗ ਕਰੋ, ਗਿੱਲੀ ਵੇਸਟੇਜ ਅਲੱਗ ਕਰੋ ਔਰ ਅਲੱਗ ਲਿਫਾਫਿਆਂ 'ਚ ਪਾ ਕੇ ਜਿੱਲੇ ਲੈਣ ਆਉਂਦੇ ਨੇ ਰੇਹੜੀ ਵਾਲੇ, ਰਕਸ਼ੇ ਵਾਲੇ, ਆਟੋ ਵਾਲੇ, ਹੋਰ ਵੀ ਰਕਸ਼ੇ ਲਵਾ ਸਕਦੀ ਹੈ ਕਾਰਪੋਰੇਸ਼ਨ, ਲੇਕਿਨ ਵੇਸਟੇਜ ਨੂੰ ਅਲੱਗ ਕਰਨ ਦੀ ਆਦਤ ਪਾਓ। ਇਹ ਸ਼ਹਿਰ ਦੇ ਨਾਲ ਪਿਆਰ ਕਰੋ, ਇਹ ਮੇਰੀ ਬੇਨਤੀ ਹੈ।
ਰੇਹੜੀਆਂ ਦਾ ਮੁੱਦਾ ਤੁਹਾਡੇ ਵੱਲੋਂ ਚੁੱਕਿਆ ਗਿਆ ਸੀ ਸਭ ਤੋਂ ਜ਼ਿਆਦਾ ਜਿਹੜਾ।
ਹੈ ਕਿ ਜਿਸ ਤਰੀਕੇ ਨਾਲ ਪਠਾਨਕੋਟ ਦੇ ਅੰਦਰ ਸ਼ਾਮ ਨੂੰ ਲੰਘਣਾ ਮੁਸ਼ਕਿਲ ਹੋ ਰਿਹਾ, ਇਹ ਰੇਹੜੀਆਂ ਕਿੱਥੋਂ ਆਈਆਂ? ਪਹਿਲਾਂ ਪਹਿਲਾਂ ਤੇ ਇੰਨੀਆਂ ਰੇਹੜੀਆਂ ਨਹੀਂ ਸੀ। ਕੌਣ ਲੋਕ ਨੇ, ਕਿਹੜੀ ਸਟੇਟ ਤੋਂ ਆਏ ਨੇ, ਕਿਸ ਮਕਸਦ ਨਾਲ ਆਏ ਨੇ, ਇਹ ਇਹਦੀ ਜਾਣਕਾਰੀ ਨਗਰ ਨਿਗਮ ਕੋਲ ਰਹਿਣਾ ਚਾਹੀਦਾ ਰੇਹੜੀਆਂ ਦਾ ਕਿ ਇਹ ਬੰਦੇ ਕੌਣ ਹੈ। ਔਰ ਮੈਂ ਲੋਕਾਂ ਨੂੰ ਵੀ ਕਹਾਂਗਾ, ਜਿਨ੍ਹਾਂ ਦੇ ਘਰਾਂ 'ਚ ਰਹਿੰਦੇ ਨੇ, ਪਹਿਲਾਂ ਉਹਨਾਂ ਦੇ ਆਈਡੀ ਆਈਡੀ ਦੇਖ ਲਓ ਯਾਰ, ਪੁਲਿਸ ਨੂੰ ਇਨਫਾਰਮ ਕਰੋ। ਕਿਸੇ ਨੂੰ ਵੀ ਕਿਰਾਏਦਾਰ ਨੂੰ ਰੱਖਦੇ ਹੋ ਤੁਸੀਂ। ਅਸੀਂ ਬਾਰਡਰ ਸਟੇਟ ਤੇ ਬੈਠੇ ਹਾਂ, ਕੌਣ ਬੰਦਾ ਕਿਸ ਨੀਅਤ ਨਾਲ ਆਇਆ, ਸਾਨੂੰ ਕੀ ਪਤਾ ਲੱਗੇਗਾ? ਤੇ ਮੈਂ ਆਪਣੀ ਚਿੰਤਾ ਪ੍ਰਗਟ ਕੀਤੀ ਹੈ ਔਰ ਮੈਨੂੰ ਉਮੀਦ ਆ ਮੈਂ ਇਹ ਚਿੰਤਾ ਜਿਹੜੀ ਐਸਐਸਪੀ ਪਠਾਨਕੋਟ ਦੇ ਨਾਲ ਵੀ ਕਰਨ ਵਾਲਾ, ਕਿਉਂਕਿ ਜਿਸ ਤਰੀਕੇ ਨਾਲ ਕੇ ਦੇ ਅੰਦਰ ਲਗਾਤਾਰ ਇਹ ਵੱਧ ਰਿਹਾ। ਹੁਣ ਪਿੱਛੇ ਜਿਹੇ ਰੌਲਾ ਪੈਂਦਾ ਸੀ ਕਿ ਸਾਡੇ ਬਾਰਡਰ ਤੇ ਵੀ ਬੰਦੇ ਦੇਖੇ ਗਏ ਨੇ। ਇਹ ਸੰਵੇਦਨਸ਼ੀਲ ਪਠਾਨਕੋਟ ਹੈ, ਇਸ ਕਰਕੇ ਸੁਰੱਖਿਆ ਦੀ ਦ੍ਰਿਸ਼ਟੀ ਨਾਲ ਸਾਨੂੰ ਸਜਗ ਰਹਿਣਾ ਪਏਗਾ। ਇਸ ਸ਼ਹਿਰ 'ਚ ਕੌਣ ਨਵਾਂ ਬੰਦਾ ਆ ਰਿਹਾ, ਕੌਣ ਰੇਹੜੀ ਲਗਾ ਰਿਹਾ, ਕੌਣ ਕਿੱਥੇ ਠਹਿਰ ਰਿਹਾ, ਇਹ ਸ਼ਹਿਰ ਵਾਸੀਆਂ ਨੂੰ ਵੀ ਸਮਝਣਾ ਚਾਹੀਦਾ ਹੈ। ਛੋਟੇ ਜਿਹੇ ਲਾਲਚ ਪਿੱਛੇ ਕਿ ਮੈਨੂੰ ਕਿਰਾਇਆ ਜ਼ਿਆਦਾ ਮਿਲ ਗਿਆ, ਅੱਜ ਮੇਰੇ ਬਾਹਰ ਰੇਹੜੀ ਲੱਗੀ, ਮੈਨੂੰ ਉਹਨਾਂ ਨੂੰ ਇਹ ਨਹੀਂ ਪਤਾ ਕਿ ਆਉਣ ਵਾਲੀ ਪੀੜ੍ਹੀ ਦੇ ਨਾਲ ਅਸੀਂ ਕਿੰਨੀ ਨਜਾਇਜ਼ ਕਰ ਰਹੇ ਹਾਂ।
ਹਰ ਇੱਕ ਮੁਲਾਜ਼ਮ ਦਾ ਫਰਜ਼ ਹੈਗਾ, ਠੀਕ ਹੈ, ਪਬਲਿਕ ਆਮ ਵਿਅਕਤੀ ਵੱਲੋਂ ਭਾਵੇਂ ਕੋਈ ਕਾਉਂਸਲਰ ਹੈਗੇ ਨੇ, ਠੀਕ ਹੈ, ਉਹ ਸਾਰਿਆਂ ਦੀ ਜਿਹੜੀ ਕੋਈ ਸ਼ਿਕਾਇਤਾਂ ਹੈਗੀਆਂ ਨੇ, ਕੋਈ ਮਸਲੇ ਹੈਗੇ ਨੇ, ਉਹਨਾਂ ਨੂੰ ਸੁਣਨ। ਮੇਰੇ ਵੱਲੋਂ ਵੀ ਇਹ ਸਖਤ ਹਦਾਇਤ ਸਾਰਿਆਂ ਨੂੰ ਜਾਰੀ ਕੀਤੀ ਗਈ ਹੈਗੀ ਹੈ। ਨਾਲ ਹੀ ਮੈਂ ਇੱਕ ਫੀਡਬੈਕ ਮਕੈਨਿਜ਼ਮ ਵੀ ਸਾਰਿਆਂ ਨੂੰ ਕਹਿਣਾ ਹੈਗਾ ਕਿ ਜੀ ਅ, ਸਾਡੇ ਕੋਲ ਐਸਈ ਸਾਹਿਬ ਹੈਗੇ ਨੇ, ਐਕਸੀਅਨ ਸਾਹਿਬ ਹੈਗੇ ਨੇ, ਜੇ ਕੋਈ ਮੁਲਾਜ਼ਮ ਫੋਨ ਨਹੀਂ ਚੁੱਕਦਾ, ਕਾਈਂਡਲੀ ਇਹਨਾਂ ਨੂੰ ਲੂਪ 'ਚ ਲਿਆ ਜਾਵੇ ਜੀ ਕਿ ਅਸੀਂ ਗੱਲ ਕਰ ਰਹੇ ਹਾਂ, ਫੋਨ ਸਾਡਾ ਨਹੀਂ ਚੁੱਕਿਆ ਜਾ ਰਿਹਾ, ਸਾਡਾ ਮਸਲਾ ਹੱਲ ਨਹੀਂ ਹੋ ਰਿਹਾ ਹੈਗਾ।
ਇਸ ਤੋਂ ਇਲਾਵਾ ਸਰ, ਰੇਹੜੀਆਂ ਰੇਹੜੀਆਂ ਦਾ ਮਸਲਾ ਵੀ ਉਹਨਾਂ ਵੱਲੋਂ ਰੱਖਿਆ ਗਿਆ ਸਾਹਮਣੇ ਕਿ ਜਿਹੜੀਆਂ ਰੇਹੜੀਆਂ ਬਾਹਰੋਂ ਆ
ਮਸਲਾ ਹੈਗਾ, ਇਹ ਅੱਜ ਮੇਰੇ ਧਿਆਨ ਦੇ ਵਿੱਚ ਆਇਆ ਹੈਗਾ। ਇਹਦੀ ਆਪਾਂ ਇੱਕ ਵਾਰੀ ਡਿਟੇਲਿੰਗ ਕਰਵਾਵਾਂਗੇ ਕਿ ਇਹ ਮਸਲਾ ਅਸਲ 'ਚ ਕੀ ਹੈਗਾ, ਕਿਉਂਕਿ ਸਾਡੇ ਕੋਲ ਸ਼ਹਿਰ ਦੇ ਵਿੱਚ ਇੱਕ ਵੈਂਡਿੰਗ ਜ਼ੋਨ ਬਣਿਆ ਹੋਇਆ ਹੈਗਾ, ਉਹਦੇ ਬਾਵਜੂਦ ਵੀ ਜਿਹੜੇ ਇਸ ਤਰੀਕੇ ਦੀ ਐਕਸਟਰਾ ਰੇਹੜੀਆਂ ਹੈਗੀਆਂ ਨੇ, ਇਹ ਸਾਰਿਆਂ ਨੂੰ ਅਸੀਂ ਫਾਰਮਲ ਚੈਨਲ ਦੇ ਵਿੱਚ ਲਿਆ ਕੇ, ਰਜਿਸਟਰ ਕਰਵਾ ਕੇ ਤੇ ਫਿਰ ਆਪਾਂ ਤਰੀਕੇ ਨਾਲ ਇਹਨਾਂ ਦਾ ਜਿਹੜਾ ਹੱਲ ਕਰਾਂਗੇ।
ਸਰ, ਪਿੱਛੇ ਲੰਬ- ਅਹ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਇਹ ਬੈਠਕ ਹੈ ਪੋਸਟਪੋਨ ਹੁੰਦੀ ਪਈ ਹੈ, ਸਰ ਕੀ ਕਾਰਨ ਕੀ ਮੰਨਿਆ
ਹੂੰ ਨਹੀਂ, ਮੀਟਿੰਗ ਉਹ ਕਰ ਗਏ ਸੀਗੇ ਜੀ ਸਾਰੇ ਅਫਸਰ, ਅ, ਜਿਹੜੇ ਵੀ ਆਪਣਾ ਟੈਕਨੀਕਲ ਟੀਮ ਹੈਗੀ ਹੈ, ਤਾਂ ਉਹਨਾਂ ਦਾ ਜਿਹੜਾ ਹੈਗਾ ਆਪਾਂ ਜਿਹੜੀ ਕਾਰਵਾਈ ਹੈਗੀ ਹੈ, ਉਹਨਾਂ ਕੋਲੋਂ ਅੱਜ ਅਸੀਂ ਉਹਨਾਂ ਦੀ ਸਮੀਖਿਆ ਕੀਤੀ ਹੈਗੀ। ਠੀਕ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।